ਚੰਡੀਗੜ੍ਹ ਦੇ ਦੋ ਪਾਸਿਆਂ 'ਚ ਜੋ ਤਸਵੀਰਾਂ ਆਈਆਂ ਸਾਹਮਣੇ, ਇੱਕ ਪਾਸੇ ਤਾਂ ਫਿਕਰ ਪੈ ਗਏ ਸੀ ਮੁੱਖ ਦਫ਼ਤਰ ਦੇ ਵਿੱਚ ਬੜਾ ਤਾਮਝਾਮ, ਗੱਡੀਆਂ, ਯੂਥ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੇ ਲੀਡਰ ਸੁਖਬੀਰ ਸਿੰਘ ਬਾਦਲ ਚਲੋ ਬਾਹਰ ਸੀ ਤੇ ਉਹ ਬਾਕੀ ਸਾਰੇ ਇੱਥੇ ਬੰਦੇ ਬੈਠੇ ਇਕੱਠੇ ਹੋ ਗਏ। ਉਹਨਾਂ ਨੂੰ ਪਤਾ ਲੱਗਾ ਕਿ ਉਧਰੋਂ ਸ਼ਾਇਦ ਕਬਜ਼ਾ ਹੋਣਾ ਹੈ। ਉਹ ਕਹਿੰਦੇ ਅਸੀਂ ਤੇ ਕੋਈ ਕਬਜ਼ਾ ਕਰਨਾ ਨਹੀਂ ਸੀ, ਅਸੀਂ ਤੇ ਉਧਰ ਬੈਠਕ ਕਰ ਰਹੇ ਸੀ। ਉਹ ਦੋਵਾਂ ਪਾਸੇ ਦੀਆਂ ਤਸਵੀਰਾਂ ਬੜੀਆਂ ਦਿਲਚਸਪ ਰਹੀਆਂ। ਅੱਜ ਉੱਥੋਂ ਲੱਗਦਾ ਨਹੀਂ ਕਿ ਕੁਰਸੀਆਂ ਛੱਡੇਗਾ ਕੋਈ।
ਇਸ ਮਸਲੇ ਦੇ ਇੱਕ ਬੱਬੂ ਮਾਨ ਦਾ ਵੀ ਗਾਣਾ ਹੈਗਾ ਨਾ, ਚੱਕ ਲਓ ਰਿਵਾਲਵਰ ਕਬਜ਼ਾ ਲੈਣਾ ਨਾ। ਯਾਰ ਸ਼੍ਰੋਮਣੀ ਅਕਾਲੀ ਦਲ ਨੂੰ ਕਬਜ਼ਾ ਲੈਣ ਤੇ ਮੈਂ ਜਦੋਂ ਤਸਵੀਰਾਂ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਪਾਈਆਂ ਸੋਸ਼ਲ ਮੀਡੀਆ ਤੇ ਵਾਇਰਲ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਨੌਜਵਾਨ ਐਡੀ ਵੱਡੀ ਗਿਣਤੀ ਦੇ ਵਿੱਚ ਬੈਠੇ ਹੈਗੇ ਜਿਵੇਂ ਲੜਨ ਨੂੰ ਬੈਠੇ ਹੋਣ। ਹੁਣ ਸ਼੍ਰੋਮਣੀ ਅਕਾਲੀ ਦਲ ਇਸ ਲੈਵਲ ਤੇ ਉਤਰ ਗਿਆ ਕਿ ਉਹਨਾਂ ਨੂੰ ਆਪਣੇ ਵਰਕਰਾਂ ਤੇ ਆਪਣੇ ਲੀਡਰਾਂ ਤੇ ਭਰੋਸਾ ਨਹੀਂ ਕਿ ਕੀ ਪ੍ਰੋਫੈਸਰ ਚੰਦੂਮਾਜਰਾ ਹੋਣੀ, ਢੀਂਡਸਾ ਹੋਣੀ ਡਾਂਗਾ ਚੱਕ ਕੇ ਤੇ ਸੁਖਬੀਰ ਸਿੰਘ ਬਾਦਲ ਦੀ ਕੁਰਸੀ ਤੇ ਬੈਠ ਜਾਣਗੇ। ਮੀਟਿੰਗ ਇੱਧਰ ਵੀ ਸੱਦ ਲਈ, ਉੱਧਰ ਸ਼ੁਕਰ ਹੈ ਇਸ ਵਾਰ ਜਲੰਧਰ ਦੀ ਮੀਟਿੰਗ ਅਕਾਲੀ ਇੱਥੇ ਚੰਡੀਗੜ੍ਹ ਮੀਟਿੰਗ ਹੋਈ ਆ। ਚੰਡੀਗੜ੍ਹ ਕਾਮਰੇਡਾਂ ਦੇ ਕਨਵੈਨਸ਼ਨ ਸੈਂਟਰ 'ਚ ਉਹਨਾਂ ਦੇ ਚੰਦੂਮਾਜਰੇ ਧੜੇ ਦੀ ਹੋ ਗਈ ਮੀਟਿੰਗ ਨਾ, ਦੂਜਿਆਂ ਨੇ ਇੱਥੇ ਮੀਟਿੰਗ ਕਰ ਲਈ। ਸੁਖਬੀਰ ਸਿੰਘ ਬਾਦਲ ਦੀ ਗੈਰ ਹਾਜ਼ਰੀ ਦੇ ਵਿੱਚ ਅੱਜ ਉਸ ਮੀਟਿੰਗ ਦੀ ਅਗਵਾਈ ਬਲਵਿੰਦਰ ਸਿੰਘ ਭੂੰਦੜ ਸਾਹਿਬ ਹੋਣਾਂ ਕੀਤੀ ਹੈ। ਪਹਿਲੀ ਦਫਾ ਹੋਊਗਾ ਕਿ ਐਡਾ ਵੱਡੇ ਗਿਣਤੀ 'ਚ ਘੱਟੋ ਘੱਟ 500-700 ਬੰਦਾ ਬੈਠਾ ਹੋਣਾ ਜੀ, ਨੌਜਵਾਨ ਬੜੇ ਵੱਡੀ ਗਿਣਤੀ 'ਚ ਬੈਠੇ ਹੈਗੇ ਨੇ ਕਿ ਜਿਵੇਂ ਅੱਜ ਗੰਡਾਸੇ ਚੱਲਣੇ ਡਾਂਗ ਦੇ ਨਾ। ਇਹਦਾ ਮਤਲਬ ਅਕਾਲੀ ਦਲ ਜਿਹੜੀ ਆ ਚਿੰਤਾ ਨਹੀਂ ਕਰ ਰਹੀ ਹੈਗੀ ਨਾ, ਔਰ ਚਿੰਤਾ ਕਰਨੀ ਚਾਹੀਦੀ ਹੈਗੀ ਆ ਕਿਉਂਕਿ ਤੁਸੀਂ ਆਪਣੇ ਆਪ ਨੂੰ ਇੱਕ ਵੱਡੀ ਜਮਾਤ ਮੰਨਦੇ ਹੋ ਕਿ ਪੰਥ ਦੇ ਵਿੱਚ ਬਹੁਤ ਹਮਲੇ ਹੋ ਰਹੇ ਨੇ। ਹੁਣ ਤੇ ਤੁਸੀਂ ਸ਼ਰੇਆਮ RSS ਤੇ BJP ਦਾ ਨਾਮ ਲੈਣਾ ਸ਼ੁਰੂ ਕਰਤਾ। ਪਹਿਲਾਂ ਤੁਸੀਂ ਡਰਦੇ ਨਹੀਂ ਸੀ ਲੈਂਦੇ ਹੈਗੇ ਕਿਉਂਕਿ ਤੁਹਾਡਾ ਗੱਠਜੋੜ ਸੀ ਨਾ। ਹੁਣ ਇਹ ਵਾਲੀ ਨਹੀਂ ਸੀ ਕਿ ਉਹ ਜੇ ਚੰਦੂਮਾਜਰਾ ਧੜੇ ਨੇ ਅੱਜ ਚੰਡੀਗੜ੍ਹ 'ਚ ਮੀਟਿੰਗ ਕੀਤੀ ਤੇ ਤੁਹਾਨੂੰ ਡਰ ਲੱਗ ਗਿਆ, ਡਰ ਪੈ ਗਿਆ ਕਿਤੇ ਉਹ ਕਬਜ਼ਾ ਨਾ ਕਰ ਲੈਣ। ਇਵੇਂ ਨਹੀਂ, ਉਹਨਾਂ ਦੀ ਤਾਂ ਕੀ ਹੈ, ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਛੱਡ ਦੇ। ਸੁਖਬੀਰ ਸਿੰਘ ਬਾਦਲ ਛੱਡਣਾ ਚਾਹੁੰਦੇ ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਕੁੜੀ ਬੁੜੀਆਂ ਦਾ ਅਕਾਲੀ ਦਲ, ਨੌਜਵਾਨਾਂ ਦਾ ਅਕਾਲੀ ਦਲ, ਐਸਸੀ ਭਾਈਚਾਰਾ, ਬੀਸੀ ਭਾਈਚਾਰਾ, ਪਤਾ ਨਹੀਂ ਕਿਹੜੇ ਕਿਹੜੇ ਅਕਾਲੀ ਦਲ ਜਿਹੜੇ ਇਕੱਠੇ ਕਰਕੇ ਆਪਣੇ ਹੱਕ ਦੇ ਵਿੱਚ ਨਾਅਰੇ ਮਰਵਾ ਕੇ ਵੀ ਨਹੀਂ ਜੀ ਅਗਲੇ ਹੁਕਮਾਂ ਤੱਕ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਰਹਿਣਗੇ ਨਾ। ਅੱਜ ਵੀ ਡਾਕਟਰ ਚੀਮਾ ਹੋਣੀ ਕਹਿ ਰਹੇ ਸੀ ਕਿ ਜੀ ਕਿਵੇਂ ਲਾਹ ਦਈਏ, ਉਹਦੇ ਇੱਕ ਪ੍ਰੋਪਰ ਤਰੀਕੇ ਦੇ ਨਾਲ ਚੁਣੇ ਹੋਏ ਪ੍ਰਧਾਨ। ਪਰ ਇੱਕ ਨੈਤਿਕਤਾ ਵੀ ਹੁੰਦੀ ਹੈ, ਇਖਲਾਕ ਵੀ ਹੁੰਦਾ, ਜ਼ਿੰਮੇਵਾਰੀ ਵੀ ਹੁੰਦੀ ਨਾ। ਜੇ ਸੁਖਬੀਰ ਸਿੰਘ ਬਾਦਲ ਜਦੋਂ ਦੂਜੀ ਵਾਰ ਉਹਦੇ ਕਰਕੇ ਅਕਾਲੀ ਦਲ ਦੀ ਸਰਕਾਰ ਬਣੀ ਸੀ ਤੇ ਉਸੇ ਅਕਾਲੀ ਦਲ ਨੇ ਤੁਹਾਡੀ ਤਾਰੀਫ ਕੀਤੀ ਸੀ, ਤੇ ਹੁਣ ਲਗਾਤਾਰ ਜੇ ਸੁਖਬੀਰ ਸਿੰਘ ਬਾਦਲ ਹਾਰੇ ਨੇ, ਇਹਦਾ ਮਤਲਬ ਹੈ ਕਿ ਇਹ ਉਹ ਵੇਲਾ ਗੁਜ਼ਰ ਚੁੱਕਾ ਕਿ ਜਦੋਂ ਬਾਦਲਾਂ ਕਰਕੇ ਜਾਂ ਸੁਖਬੀਰ ਸਿੰਘ ਬਾਦਲ ਕਰਕੇ ਵੋਟਾਂ ਪਈਆਂ ਸੀ ਜਾਂ ਪੰਥ ਕਰਕੇ ਵੋਟਾਂ। ਹੁਣ ਤੇ ਤੁਸੀਂ ਪੰਥ ਦਾ ਵਾਸਤਾ ਵੀ ਪਾ ਰਹੇ ਹੋ, ਪੰਥ ਦਾ ਤੋਹਈਆ ਵੀ ਕਰ ਰਹੇ ਹੋ, ਤੁਹਾਨੂੰ ਲੋਕਾਂ ਨੇ ਤਾਂ ਵੀ ਨਜ਼ਰਅੰਦਾਜ਼ ਕਰਤਾ, ਤੁਹਾਡੇ 10 ਬੰਦਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਨਾ। ਇਸ ਕਰਕੇ ਇਹ ਕਬਜ਼ਾ ਭੁੰਦੜ ਜਾਂ ਢੀਂਡਸੇ ਗਰੁੱਪ ਨੇ ਤੇ ਨਹੀਂ ਕਰਨਾ ਕਿ ਆ ਕੇ ਧੱਕੇ ਨਾਲ ਉੱਥੇ ਬੈਠ ਜਾਣਗੇ। ਉਹ ਇੱਕ ਕਾਨੂੰਨੀ ਲੜਾਈ ਸ਼ੁਰੂ ਹੋ ਜਾਊਗੀ ਲੀਗਲ, ਕਿਉਂਕਿ ਅਕਾਲੀ ਦਲ ਰਜਿਸਟਰਡ ਕਿਹਦੇ ਨਾਮ ਤੇ ਨਾ, ਉਹਦੇ ਸੁਖਬੀਰ ਸਿੰਘ ਬਾਦਲ ਹੋਣੀ ਹੈ ਨਾ ਉਸ ਰਜਿਸਟਰਡ ਪਾਰਟੀ ਦੇ ਜਿਹੜੀ ਆਪਣੇ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਰਿਕਾਰਡ ਆ ਉਹਦੇ 'ਚ ਤੇ ਉਹ ਅਕਾਲੀ ਦਲ ਹੀ ਰਜਿਸਟਰਡ ਹੈਗੇ ਨਾ। ਐਡੀ ਛੇਤੀ ਤੇ ਨਹੀਂ ਕਿ ਤੱਕੜੀ ਦਾ ਰੌਲਾ ਪੈ ਜਾਊਗਾ ਜਾਂ ਐਡੀ ਜਗ੍ਹਾ ਕਿ 28 ਸੈਕਟਰ ਇੱਕ ਵੱਡਾ ਆਲੀਸ਼ਾਨ ਦਫ਼ਤਰ ਆ, ਉਹਦੇ ਕਰਕੇ ਰੌਲਾ ਪੈ ਜਾਊਗਾ। ਪਰ ਜੇ ਇਹਨਾਂ ਚੱਕਰਾਂ ਦੇ ਵਿੱਚ ਅਕਾਲੀ ਦਲ ਪੈ ਗਿਆ ਨਾ, ਫਿਰ ਤੇ ਇਹਦਾ ਮਤਲਬ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਅਕਾਲੀ ਦਲ ਦੁਬਾਰਾ ਨਹੀਂ ਉੱਠਦਾ ਹੈਗਾ।
ਇਸ ਦਫ਼ਤਰ 'ਚ ਤਾਂ ਫਿਕਰਮੰਦੀ ਦੇਖਣ ਨੂੰ ਮਿਲੀ ਕਿ ਕਿਧਰੇ ਇੱਧਰ ਨਾ ਆ ਜਾਣ, ਪਰ ਦੂਜੇ ਪਾਸੇ ਜਿਹੜੀ ਬੈਠਕ ਹੋਈ ਆਪਾਂ ਵੀ ਜਾ ਕੇ ਕਵਰੇਜ ਕੀਤੀ, ਉੱਧਰ ਜਿਹੜੀ ਗੱਲ ਹੋਈ, ਗਤੀਵਿਧੀ ਹੋਈ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਨਾਮ ਦਿੱਤਾ ਗਿਆ ਕਿ ਅੱਜ ਤੋਂ ਹੀ ਸ਼ੁਰੂ ਸਮਝੋ, ਔਰ ਉਸ ਦੇ ਕਨਵੀਨਰ ਮੋਢੀ ਥਾਪ ਦਿੱਤੇ ਗਏ ਗੁਰਪ੍ਰਤਾਪ ਸਿੰਘ ਵਡਾਲਾ। ਉਹ ਕਹਿੰਦੇ ਕਿ ਅਸੀਂ ਵੱਡੇ ਜਿਹੜੇ ਸਾਡੀਆਂ ਹਸਤੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ, ਜਥੇਦਾਰ ਟੌਹੜਾ ਤੋਂ ਲੈ ਕੇ ਲੌਂਗੋਵਾਲ ਤੱਕ, ਉਹਨਾਂ ਸਾਰਿਆਂ ਦੇ ਜਿਹੜੇ ਜਨਮ ਦਿਹਾੜੇ ਨੇ ਉਹ ਮਨਾਵਾਂਗੇ, ਸਮਾਗਮ ਕਰਾਂਗੇ, ਇਸ ਨਾਲ ਅਸੀਂ ਸ਼ੁਰੂਆਤ ਕਰ ਰਹੇ ਹਾਂ ਤੇ ਪਿੰਡ-ਪਿੰਡ ਹੋਕਾ ਦੇਵਾਂਗੇ ਸ਼੍ਰੋਮਣੀ ਅਕਾਲੀ ਦਲ ਬਚਾਉਣ ਦਾ।
ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿੰਨੇ ਵੀ ਹੁਣ ਅਕਾਲੀ ਦਲ ਹੈ, ਚਾਹੇ ਇੱਧਰਲਾ ਧੜਾ ਤੇ ਚਾਹੇ ਉੱਧਰਲਾ ਧੜਾ, ਇਹ ਤੇ ਸਾਰੇ ਨਕਾਰੇ ਚ ਆ ਚੁੱਕੇ ਤੇ ਚੱਲੇ ਹੋਏ ਕਾਰਤੂਸ ਆ, ਤੇ ਚੱਲੇ ਹੋਏ ਕਾਰਤੂਸਾਂ ਦੇ ਨਾਲ ਪਾਰਟੀ ਖੜੀ ਨਹੀਂ ਹੋਣੀ। ਤੁਹਾਨੂੰ ਤੇ ਨਵੇਂ ਹੰਬਲੇ ਮਾਰਨੇ। ਹੁਣ ਉਹ ਕੀ ਕਹਿ ਰਹੇ ਕਿ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਨੇ। ਹੁਣ ਅਕਾਲੀ ਦਲ ਸੁਧਾਰ ਲਹਿਰ ਕਿਹੜੀ ਸ਼ੁਰੂ ਕਰੋਗੇ ਤੁਸੀਂ? ਤੁਸੀਂ ਖੁਦ ਤੇ ਸੁਧਾਰ ਕਰਨਾ ਨਹੀਂ ਚਾਹੁੰਦੇ ਹੈਗੇ। ਤੁਸੀਂ ਤੇ ਅੱਜ ਵੀ ਆਪਣੇ ਮੁੰਡੇ ਅੱਗੇ ਕੀਤੇ ਹੈਗੇ ਨੇ, ਹਨਾ। ਇਹ ਨਹੀਂ ਹੈ, ਸੂਰਤਾਂ ਬਦਲਣ ਦੀ ਲੋੜ ਨਹੀਂ ਹੈਗੀ, ਅਕਾਲੀ ਦਲ ਨੂੰ ਸੀਰਤ ਬਦਲਣ ਦੀ ਲੋੜ ਹੈ ਤੇ ਅਕਾਲੀ ਦਲ ਸੀਰਤ ਨਹੀਂ ਬਦਲਣਾ ਚਾਹੁੰਦਾ ਹੈਗਾ। ਸੂਰਤਾਂ ਉਹੀ ਆ, ਕਦੀ ਬਾਪੂ ਆ ਤੇ ਕਦੀ ਬਾਪੂ ਦਾ ਮੁੰਡਾ ਵਾ। ਅਕਾਲੀ ਦਲ ਬਾਪੂ ਤੇ ਬਾਪੂ ਦੇ ਮੁੰਡੇ ਦੇ ਵਿੱਚ ਹੀ ਜਿਹੜਾ ਚੱਕ ਕੇ ਫਸ ਗਿਆ ਨਾ, ਉਹ ਇਸ ਕਰਕੇ ਦੁਬਾਰਾ ਉੱਠਣ ਦੀ ਹਾਲੇ ਤੱਕ ਤੇ ਆਸ ਨਹੀਂ ਆ।
ਚੱਕਰ 'ਚ ਫਸ ਗਿਆ
ਇੱਦਾਂ ਦੀ ਕੋਈ ਸੰਜੀਵਨੀ ਬੂਟੀ ਵੀ ਨਹੀਂ ਮਿਲਣ ਵਾਲੀ ਹੈਗੀ।
ਜੀ।
ਦੇਖੋ ਨਾ, ਇਹਨਾਂ ਚੋਣਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕਿੰਨੀ ਐਫਰਟ ਕੀਤੇ ਨੇ, ਕਿੰਨੀ ਉਹਨੇ ਰੋਡ ਸ਼ੋਅ ਕੀਤੇ ਨੇ, ਕੀ ਹੋਇਆ? ਕੁਛ ਵੀ ਨਹੀਂ। ਇੱਕ ਸੀਟ ਕਿਵੇਂ ਬਚੀ ਆ ਜੱਗ ਜਾਣਦਾ ਹੈਗਾ। ਹੁਣ ਜਿਹੜੇ ਕਨਵੀਨਰ ਬਣਾਤਾ ਗੁਰਪ੍ਰਤਾਪ ਸਿੰਘ ਵਡਾਲਾ ਹੋਣਾਂ ਨੂੰ, ਗੁਰਪ੍ਰਤਾਪ ਸਿੰਘ ਵਡਾਲਾ ਕੱਦ ਓਡਾ ਵੱਡਾ ਨਹੀਂ, ਬਸ ਉਹਦੇ ਪਿੱਛੇ ਵਡਾਲਾ ਲੱਗਦਾ। ਵਡਾਲਾ ਇਸ ਕਰਕੇ ਲੱਗਦਾ ਕਿ ਉਹਦੇ ਬਾਪੂ ਦਾ ਕੱਦ ਬਹੁਤ ਵੱਡਾ ਸੀ, ਕੁਲਦੀਪ ਸਿੰਘ ਵਡਾਲਾ, ਜਥੇਦਾਰ ਕੁਲਦੀਪ ਸਿੰਘ ਵਡਾਲਾ। ਪਰ ਚਲੋ ਸਮੇਂ ਦੇ ਨਾਲ ਕੱਦ ਬਣ ਜਾਂਦੇ ਜੇ ਤੁਸੀਂ ਚੰਗੀਆਂ ਨੀਤਾਂ ਤੇ ਚੰਗੀਆਂ ਮੁਰਾਦਾਂ ਲੈ ਕੇ ਚੱਲਦੇ ਹੋ। ਚੰਗੀ ਨੀਤ ਨੂੰ ਮੁਰਾਦ ਵਾਲਾ ਫਲ ਮਿਲ ਜਾਂਦਾ। ਹੁਣ ਇਹ ਕਿ ਕਿਹੜੀ ਕਿੱਥੇ ਘਰ ਘਰ ਕਿਵੇਂ ਜਾਓਗੇ, ਕਿਹੜੇ ਮੂੰਹ ਦੇ ਨਾਲ ਜਾਓਗੇ? ਕੀ ਜਦੋਂ ਇਹ ਸਭ ਕੁਝ ਹੋ ਰਿਹਾ, ਗੁਰਪ੍ਰਤਾਪ ਸਿੰਘ ਵਡਾਲਾ ਜਿਹਨੂੰ ਅੱਜ ਕਨਵੀਨਰ ਬਣਾਇਆ ਗਿਆ, ਕੀ ਉਸ ਸਰਕਾਰ ਦਾ, ਉਸ ਪਾਰਟੀ ਦਾ ਹਿੱਸਾ ਨਹੀਂ? ਕੀ ਸੁਖਦੇਵ ਸਿੰਘ ਢੀਂਡਸਾ ਨਹੀਂ ਤੇ ਉਹਦਾ ਮੁੰਡਾ ਪਰਮਿੰਦਰ ਸਿੰਘ ਢੀਂਡਸਾ ਉਸ ਸਰਕਾਰ ਦਾ ਆਨੰਦ ਨਹੀਂ ਮਾਣਦੇ ਰਹੇ? ਕੀ ਪ੍ਰੋਫੈਸਰ prem singh chandumajra ਹੁਣੀ ਉਸ ਸਰਕਾਰ ਦਾ ਆਨੰਦ ਨਹੀਂ ਮਾਣਦੇ ਰਹੇ? ਮਾਣਦੇ ਰਹੇ ਨਾ। ਜਦ ਤੱਕ ਤੁਸੀਂ ਘਰ ਨਹੀਂ ਬੈਠਦੇ, ਲੋਕੀ ਤੁਹਾਡੇ ਹੁਣ ਚਿਹਰੇ ਨਹੀਂ ਦੇਖਣਾ ਚਾਹੁੰਦੇ ਹੈਗੇ ਨਾ। ਬੇਸਿਕਲੀ ਇਹ ਸਮੱਸਿਆ ਹੈਗੀ ਆ। ਹੁਣ ਤੁਸੀਂ ਦੋ ਪ੍ਰੋਗਰਾਮ ਵੱਡੇ ਕਰਨ ਲੱਗੇ ਨਾ, ਇੱਕ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਦੀ ਬਰਸੀ ਮਨਾਉਣ ਲੱਗੇ ਹੈਗੇ ਨੇ, ਦੂਜਾ ਤੁਸੀਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਮਨਾਉਣ ਲੱਗੇ ਆ, ਪ੍ਰੋਗਰਾਮ ਮਨਾਉਣ ਲੱਗੇ ਹੈਗੇ ਨਾ। ਚੰਗੀ ਗੱਲ ਹੈ ਕਿ ਜਿਨ੍ਹਾਂ ਨੇ ਪਾਰਟੀ ਵਾਸਤੇ ਕੰਮ ਕੀਤੇ, ਉਹਨਾਂ ਨੂੰ ਉਹਨਾਂ ਦੇ ਪ੍ਰੋਗਰਾਮ ਕਰਨੇ ਚਾਹੀਦੇ। ਤੇ ਜਥੇਦਾਰ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਸਰਜੀਤ ਸਿੰਘ ਬਰਨਾਲਾ ਜਦੋਂ ਧੜਾ ਸੀ ਉਹ ਵੀ ਮਨਾਉਂਦਾ ਰਿਹਾ ਹੈਗਾ, ਜਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਕੈਪਟਨ ਅਮਰਿੰਦਰ ਸਿੰਘ ਵੀ ਬਰਸੀ ਮਨਾਉਂਦਾ ਰਿਹਾ ਹੈਗਾ, ਸਟੇਟ ਲੈਵਲ ਦਾ ਫੰਕਸ਼ਨ ਕਰਵਾਉਂਦੇ ਰਹੇ ਹੈਗੇ ਨੇ। ਉਹਦੇ ਨਾਲ ਲੋਕਾਂ ਨੂੰ ਜੋੜਨ ਦੀ ਲੋੜ ਹੈ। ਲੋਕਾਂ ਨੂੰ ਪਤਾ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਕੱਦ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਇਸ ਟਾਈਮ ਦੇ ਲੀਡਰ ਜਾਂ ਜਿਹੜੇ ਉਹਨਾਂ ਦੇ ਸਮਕਾਲੀ ਸੀ, ਉਹਨਾਂ ਤੋਂ ਬਹੁਤ ਵੱਡਾ ਉੱਚਾ ਕੱਦ ਸੀ। ਲੋਕ ਤੇ ਜਾਣਦੇ ਹੈਗੇ ਨੇ, ਉਹਦੀ ਬਰਸੀ ਮਨਾ ਲਓ, ਉਹਦੇ ਨਾਲ ਫਰਕ ਨਹੀਂ ਪੈਣਾ ਹੈਗਾ ਨਾ। ਲੋਕ ਕੀ ਚਾਹੁੰਦੇ ਹੈਗੇ ਨੇ, ਉੱਥੇ ਆਉਣਾ ਨਹੀਂ ਚਾਹੁੰਦੇ ਹੈਗੇ। ਜੇ ਤੁਸੀਂ ਕਹਿੰਦੇ ਕਿ ਝੁੰਦਾ ਕਮੇਟੀ ਲਾਗੂ ਹੋਣੀ ਚਾਹੀਦੀ, ਤੇ ਪਹਿਲਾਂ ਤੁਸੀਂ ਤੇ ਝੁੰਦਾ ਕਮੇਟੀ ਨੂੰ ਕਰੋ ਨਾ ਮਨਜ਼ੂਰ। ਬੋਲੋ ਕਿ ਉਹਦੇ 'ਚ ਇਹ ਨਾ ਕਿ ਇੱਕ ਪਰਿਵਾਰ ਨੂੰ ਇੱਕ ਟਿਕਟ ਮਿਲੂਗੀ। ਤੁਸੀਂ ਕਹੋਗੇ ਕਿ ਜਿਹੜੇ ਪਰਿਵਾਰ ਲੜ ਚੁੱਕੇ ਨੇ ਉਹ ਟਿਕਟ ਨਹੀਂ ਲੈਣਗੇ। ਹਾਂ, ਜ਼ਿਲ੍ਹਾ ਪ੍ਰਧਾਨ ਬਣ ਜਾਣ, ਪ੍ਰੋਫੈਸਰ prem singh chandumajra, ਸੁਖਦੇਵ ਸਿੰਘ ਢੀਂਡਸਾ, ਸੁਖਬੀਰ ਸਿੰਘ ਬਾਦਲ ਹੋਣੀ, ਸਰਜੀਤ ਸਿੰਘ ਰੱਖੜਾ ਹੋਣੀ, ਜਿਹੜੇ ਲੁਧਿਆਣੇ ਵਾਲੇ ਮਹੇਸ਼ਿੰਦਰ ਸਿੰਘ ਗਰੇਵਾਲ, ਡਾਕਟਰ ਦਲਜੀਤ ਸਿੰਘ ਚੀਮਾ, ਜਿਹੜੇ ਇਦਾਂ ਦੇ ਜਿਹੜੇ ਹੁਣ ਹੈਗੇ ਨੇ ਪੁਰਾਣੇ ਅਕਾਲੀ ਦਲ ਦੇ, ਉਹਨਾਂ ਨੂੰ ਤੇ ਜਿਵੇਂ ਬੀਜੇਪੀ ਨੇ ਇੱਕ ਮਾਰਗਦਰਸ਼ਨ ਬਣਾਇਆ, ਉਹਨਾਂ 'ਚ ਉਹ ਫਿੱਟ ਕਰ ਦੇਣੇ ਚਾਹੀਦੇ ਨੇ। ਤੁਸੀਂ ਨਵੇਂ ਮੁੰਡੇ ਲੈ ਕੇ ਉਹ ਲੈ ਕੇ ਆਓ ਜਿਨ੍ਹਾਂ ਨੂੰ ਹਾਲੇ ਤੱਕ ਉਹਨਾਂ ਟੱਬਰਾਂ ਨੂੰ ਤੁਸੀਂ ਟਿਕਟ ਨਹੀਂ ਦਿੱਤੀ, ਉਹ ਲੈ ਕੇ ਆਓ ਨਾ। ਤੁਸੀਂ ਤੇ ਉਹੀ ਆ, ਪਹਿਲਾਂ ਬਾਪੂ ਮੌਜਾਂ ਮਾਰਦਾ ਰਿਹਾ, ਫਿਰ ਬਾਪੂ ਦਾ ਮੁੰਡਾ ਮਾਰਦਾ ਰਿਹਾ, ਤੇ ਜੇ ਕਿਸੇ ਦੇ ਦੋ ਮੁੰਡੇ ਨੇ ਫਿਰ ਦੋਨੇ ਮਾਰਦੇ ਰਹੇ ਨੇ, ਜੇ ਕਿਸੇ ਦੇ ਭਤੀਜੇ ਤੇ ਦੋਹਤੇ ਨੇ ਉਹ ਵੀ ਮਾਰਦੇ ਰਹੇ ਨੇ। ਇਹ ਸਾਰੇ ਬਾਹਰ ਹੋਣੇ ਚਾਹੀਦੇ ਨੇ ਬੇਸਿਕਲੀ ਆ, ਕਿਉਂਕਿ ਇਹ ਇਹਨਾਂ ਦੇ ਵੀ ਤੇ ਜਦੋਂ ਸਾਂਝੀ ਸਰਕਾਰ ਹੀ ਇਹਨਾਂ ਵੇਲੇ ਕਿਹੜੇ ਮੋਟੀਆਂ ਚਾਰ ਮੰਗਾਂ ਦਿੱਤੀਆਂ ਨਾ ਇਸ ਬਾਗੀ ਧੜੇ ਨੇ। ਨੰਬਰ 1 ਕਿ ਜਿਹੜੀਆਂ ਸਾਡੀ ਸਰਕਾਰ ਵੇਲੇ ਬੇਅਦਬੀਆਂ ਹੋਈਆਂ, ਅਸੀਂ ਕਾਰਵਾਈ ਨਹੀਂ, ਤੁਸੀਂ ਹਿੱਸਾ ਹੈ ਸਰਕਾਰ ਦਾ। ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਉਣਾ, ਤੁਸੀਂ ਹਿੱਸਾ ਹੀ ਕਾਰਵਾਈ ਦਾ। ਮੁਹੰਮਦ ਇਜ਼ਹਾਰ ਆਲਮ ਨੂੰ ਪਹਿਲਾਂ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਬਣਾਉਣਾ, ਫਿਰ ਟਿਕਟ ਦੇਣੀ, ਫਿਰ ਵਿਰੋਧ ਹੋਇਆ, ਫਿਰ ਉਹਦੀ ਘਰ ਵਾਲੇ ਨੇ ਟਿਕਟ ਦੇ ਦਿੱਤੀ, ਉਹ ਜਿੱਤ ਗਈ, ਫਿਰ ਉਹਨੂੰ ਮੁੱਖ ਸੰਸਦੀ ਸਕੱਤਰ ਬਣਾਇਆ। ਉਦਣ ਕਿਉਂ ਨਹੀਂ ਤੁਸੀਂ ਰੌਲਾ ਪਾਏ? ਉਦਣ ਕਿਉਂ ਨਹੀਂ ਕੁਰਸੀਆਂ ਛੱਡੀਆਂ? ਉਦਣ ਤੁਸੀਂ ਜਥੇਦਾਰ ਨੂੰ ਸ਼ਿਕਾਇਤ ਕਿਉਂ ਨਹੀਂ ਕੀਤੀ?
ਜਾਂ ਇਹਨਾਂ 'ਚ ਵੀ ਡੇਰੇ ਜਾਂਦੇ ਰਹੇ ਆ ਸਰਸੇ ਵਾਲੇ,
ਅੱਜ ਵੀ ਜਾਣਗੇ, ਅੱਜ ਵੀ ਜਾਣਗੇ। ਇਹ ਤਾਂ ਉੱਥੇ ਬਗੈਰ ਰਹਿ ਨਹੀਂ ਸਕਦੇ ਨਾ ਜੀ, ਜੇ ਉੱਥੇ ਨਾ ਗਏ ਇਹਨਾਂ ਲੱਗਦਾ ਅਸੀਂ ਜਿੱਤ ਨਹੀਂ ਸਕਦੇ ਹੈਗੇ। ਤੇ ਉਦੋਂ ਇਹ ਜਿਹੜੀਆਂ ਚਾਰ ਗਲਤੀਆਂ, ਉਦੋਂ ਕਿਤੇ ਤੁਸੀਂ ਸੁੱਤੇ ਰਹਿ ਗਏ ਹੋ? ਉਦੋਂ ਇਹਨਾਂ ਨੂੰ ਭੁਲੇਖੇ ਹੁੰਦੇ ਨਾ ਵੀ ਜੋ ਤੁਸੀਂ ਸਰਕਾਰ 'ਚ ਹੋਵੋ ਨਾ ਤੇ ਚਾਰੇ ਪਾਸੇ ਹਰਿਆ ਹਰਿਆ ਦਿਖਦਾ, ਉਦੋਂ ਉਹਨਾਂ ਸਾਰਿਆਂ ਨੂੰ ਹਰਿਆ ਹਰਿਆ ਦਿਖਦਾ ਵੀ ਸਾਡਾ ਇੰਨੇ ਮਾੜੇ ਥੋੜਾ ਹਾਲ ਹੋ ਸਕਦੇ ਨੇ, ਅਸੀਂ ਦੋ ਵਾਰਾਂ ਸਰਕਾਰ ਬਣਾਤੀ, ਕੋਈ ਗੱਲ ਨਹੀਂ ਤੀਜੀ ਵਾਰ ਫੇਰ ਆ ਜਾਂਗੇ। 2017 'ਚ ਉਡੀਕਦੇ ਰਹੇ, ਫਿਰ ਕੋਈ ਗੱਲ ਨਹੀਂ 2017 ਕੋਈ ਗੱਲ ਆਪਾਂ 22 'ਚ ਆ ਜਾਂਗੇ। ਫਿਰ ਝੱਗਾ ਚੌੜ ਹੋ ਗਿਆ, ਫਿਰ ਚਲੋ 22 ਕੋਈ ਨਹੀਂ ਆਪਾਂ 24 'ਚ ਆ ਜਾਂਗੇ, 4-5 MP ਬਣ ਹੀ ਜਾਣੇ। ਫਿਰ ਜੇ 5 MP ਬਣ ਗਏ, ਪੰਜੂ ਨਾਲ 45 45 MLA ਤੇ ਬਣ ਗਏ ਆਪਣੇ।
ਹੁਣ ਜਦੋਂ ਜ਼ਮਾਨਤਾਂ ਜ਼ਬਤ ਹੋ ਗਿਆ, ਫਿਰ ਇਹਨਾਂ ਸਾਰਿਆਂ ਨੂੰ ਫਿਕਰ ਲੱਗਾ ਹੈਗਾ। ਇਸ ਕਰਕੇ ਸਾਰੇ ਹੀ ਮਾਫੀ ਦੇ ਲਾਇਕ ਨਹੀਂ ਹੈਗੇ ਨੇ। ਹੁਣ ਜਥੇਦਾਰ ਸਾਹਿਬ ਤੇ ਨਿਰਭਰ ਕਰਦਾ ਹੈਗੇ ਨੇ ਕਿ ਉਹ ਵਾਕਈ ਇੱਕ ਬੜੀ ਅਜਿਹਾ ਫੈਸਲਾ ਲੈਂਦੇ ਨੇ ਜਿਸ ਫੈਸਲੇ ਕਰਕੇ ਸੁਖਬੀਰ ਸਿੰਘ ਬਾਦਲ ਨਹੀਂ ਖੁਸ਼ ਹੋਣੇ ਚਾਹੀਦੇ ਜਾਂ ਚੰਦੂਮਾਜਰਾ ਸਾਹਿਬ ਜਾਂ ਢੀਂਡਸਾ ਸਾਹਿਬ ਨਹੀਂ ਖੁਸ਼ ਹੋਣੇ ਚਾਹੀਦੇ। ਉਸ ਫੈਸਲੇ ਦੇ ਨਾਲ ਜਿਹੜੇ ਪੰਥ ਨੂੰ ਪਿਆਰ ਕਰਨ ਵਾਲੇ ਲੋਕ ਨੇ, ਜਿਹੜੇ ਅਸਲ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਅਕਾਲੀ ਹਾਂ, ਉਹ ਖੁਸ਼ ਹੋਣੇ ਚਾਹੀਦੇ ਹੈਗੇ ਨੇ। ਉੱਦਾਂ ਦਾ ਫੈਸਲਾ ਤਖਤ ਤੋਂ ਆਉਣਾ ਚਾਹੀਦਾ ਹੈਗਾ, ਤਾਂ ਸ਼੍ਰੋਮਣੀ ਅਕਾਲੀ ਦਲ ਬਚਦਾ। ਤੇ ਜਿਸ ਦਾ ਤੁਸੀਂ ਕਿਸੇ ਦਾ ਵੀ ਇੱਕ ਪੱਖ ਲੈ ਲਿਆ, ਜਿਹੜੀ ਲੋਕਾਂ ਨੂੰ ਆਸ ਹੈ ਕਿ ਤੁਸੀਂ ਪੱਖ ਲਓਗੇ ਕਿਸੇ ਨਾ ਕਿਸੇ ਸਾਈਡ ਦੇ ਨਾਲ, ਫਿਰ ਸ਼੍ਰੋਮਣੀ ਅਕਾਲੀ ਦਲ ਨਹੀਂ ਉੱਠਦਾ ਹੈਗਾ। ਔਰ ਇਹਨਾਂ ਨੂੰ ਸਾਰਿਆਂ ਨੂੰ ਸਜ਼ਾ ਲੱਗਣੀ ਚਾਹੀਦੀ ਆ ਔਰ ਤਖਤ ਤੋਂ ਵੀ ਅਜਿਹਾ ਫੈਸਲਾ ਆਉਣਾ ਚਾਹੀਦਾ ਹੈਗਾ ਜਿਹੋ ਜਿਹਾ ਅਕਾਲੀ ਫੂਲਾ ਸਿੰਘ ਹੋਣਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਖਿਲਾਫ ਲਿਆ ਸੀ। ਅਜਿਹਾ ਫੈਸਲਾ, ਇਹ ਨਹੀਂ ਵੀ ਚੱਲ ਇਹਨਾਂ ਨੂੰ ਕੋੜੇ ਮਾਰਨੇ ਚਾਹੀਦੇ ਨੇ, ਪਰ ਘੱਟੋ ਘੱਟ ਇਹ ਹੁਕਮ ਹੋਣਾ ਚਾਹੀਦਾ ਕਿ ਅਗਲੇ 5 ਸਾਲ ਤੁਸੀਂ ਟਿਕਟ ਨਹੀਂ, ਤੁਸੀਂ 27 ਤੱਕ ਚੋਣ ਨਹੀਂ ਲੜੋਗੇ, ਨਾ ਸ਼੍ਰੋਮਣੀ ਕਮੇਟੀ ਦੀ ਤੇ ਨਾ ਵਿਧਾਨ ਸਭਾ ਦੀ। ਨਵੇਂ ਅਕਾਲੀ ਦਲ ਉਹ ਲੈ ਕੇ ਆਓ ਜਿਨ੍ਹਾਂ ਨੇ ਅਕਾਲੀ ਦਲ ਵਾਸਤੇ ਟੱਬਰਾਂ ਨੇ ਜੇਲ੍ਹਾਂ ਕੱਟੀਆਂ ਹੈਗੀਆਂ ਨੇ। ਤੁਸੀਂ ਇਹ ਦੇਖੋ ਕਿ 97 ਦੇ ਵਿੱਚ 2007 ਤੋਂ 12, 12 ਤੋਂ 17, ਆਪਾਂ 15 ਸਾਲ ਦਾ ਹਿਸਾਬ ਲਾ ਲਈਏ। 15 ਸਾਲਾਂ ਦੇ ਵਿੱਚ ਤਿੰਨ ਸਰਕਾਰਾਂ ਦੀਆਂ, ਤਿੰਨ ਸਰਕਾਰਾਂ ਦੇ ਵਿੱਚ ਕਿਹੜੇ ਉਹ ਐਮਐਲਏ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਜਿਨ੍ਹਾਂ ਦੇ ਦਾਦਿਆਂ ਨੇ ਪੜਦਾਦਿਆਂ ਨੇ ਅਕਾਲੀਆਂ ਮੋਰਚਿਆਂ 'ਚ ਹਿੱਸਾ ਲਿਆ ਤੇ ਜਾਂ ਸਜ਼ਾ ਜਾਂ ਜੇਲ੍ਹਾਂ ਕੱਟੀਆਂ? ਕੋਈ ਵੀ ਨਹੀਂ ਸੀ, ਇੱਕਾ ਦੁੱਕਾ ਨੂੰ ਛੱਡ ਕੇ। ਤੇ ਅੱਜ ਵੀ ਉਹਨਾਂ ਦੇ ਟੱਬਰ ਵੱਸਦੇ ਹੀ ਹੈ ਨਾ। ਤੁਸੀਂ ਅੱਜ ਆਪਾਂ ਇੱਕ ਮੋਟੀ ਜਿਹੀ ਐਗਜ਼ਾਮਪਲ ਲੈ ਲਈਏ, ਬਾਕੀ ਛੱਡੋ, ਜਿਹੜੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਕੌਮ ਖਾਤਰ, ਉਹਨਾਂ ਨੂੰ ਤਾਂ ਕਦੀ ਇਹਨਾਂ ਨੇ ਪੁੱਛਿਆ ਨਹੀਂ ਹੈਗਾ। ਮਾਸਟਰ ਤਾਰਾ ਸਿੰਘ ਦੀ ਦੋਹਤੀ ਕਿਰਨਜੋਤ ਕੌਰ ਹੋਣੀ, ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੱਕ ਉਹਨੂੰ ਐਮਐਲਏ ਦੀ ਟਿਕਟ ਨਹੀਂ ਦਿੱਤੀ ਹੈਗੀ। ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਵਪਾਰੀਆਂ ਨੂੰ ਟਿਕਟਾਂ ਦਿੱਤੀਆਂ ਗਈਆਂ, ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਟਿਕਟਾਂ ਦਿੱਤੀਆਂ, ਸ਼ਰਾਬ ਦੇ ਠੇਕੇਦਾਰਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਤੇ ਫਿਰ ਅਕਾਲੀ ਦਲ ਨੇ ਤੇ ਡੁੱਬਣਾ ਸੀ ਨਾ। ਉਹ ਜਿਹੜੇ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਗੰਦ ਪਾਉਂਦੇ ਰਹੇ, ਤੁਸੀਂ ਉਹਨਾਂ ਨੂੰ ਟਿਕਟਾਂ ਦਿੱਤੀਆਂ, ਤੇ ਫਿਰ ਅਕਾਲੀ ਦਲ ਦਾ ਬੇੜਾ ਗਰਕ ਹੋਣਾ ਸੀ। ਜਿਹੜੇ ਡੇਰਿਆਂ ਦੇ ਮੁਖੀਆਂ ਦੇ ਜਾ ਕੇ ਨੱਕ ਰਗੜਦੇ ਰਹੇ ਵੀ ਸਾਡੀ ਸਰਕਾਰ ਪਾ ਦਿਓ, ਸਾਨੂੰ ਵੋਟਾਂ ਪਾ ਦਿਓ, ਪਖੰਡੀ ਸਾਧਾਂ ਦੇ ਡੇਰਿਆਂ ਤੇ ਜਾ ਕੇ ਚੌਂਕੀਆਂ ਭਰਦੇ ਰਹੇ, ਉਹਨਾਂ ਦੇ ਤਾਂ ਬੇੜਾ ਗਰਕ ਹੋਣਾ। ਤੇ ਜਿਨ੍ਹਾਂ ਦੇ ਕਰਕੇ ਅਕਾਲੀ ਦਲ ਜਿਉਂਦਾ ਰਿਹਾ, ਉਹਨਾਂ ਦੇ ਪਰਿਵਾਰ ਤੋਂ ਹੀ ਨਕਾਰ ਦਿੱਤੇ ਹੈਗੇ। ਛੱਡੋ, ਅੱਜ ਇਹ ਕੁਰਬਾਨੀ ਵਾਲੇ ਪਰਿਵਾਰਾਂ ਦੀ ਗੱਲ ਕਰਦੇ ਨੇ ਤੇ ਉਹ ਤੇ ਛੱਡੋ ਤੁਸੀਂ ਵੀ ਕਿੰਨੇ ਕੀ ਕੁਝ ਕੌਮ ਵਾਸਤੇ ਕੀਤਾ, ਉਹਨਾਂ ਦੇ ਪਰਿਵਾਰਾਂ ਨੂੰ ਕਦੇ ਟਿਕਟ ਨਹੀਂ। ਜਿਨ੍ਹਾਂ ਕਰਕੇ ਮਾਸਟਰ ਤਾਰਾ ਸਿੰਘ ਵਰਗੇ ਜਦੋਂ ਕਹਿੰਦੇ ਉਹ ਸ਼੍ਰੋਮਣੀ ਕਮੇਟੀ ਦੇ ਵਿੱਚ ਕਰਤਾ ਧਰਤਾ ਸੀ ਤੇ ਘਰੋਂ ਰੋਟੀ ਲੈ ਕੇ ਆਉਂਦੇ ਸੀ, ਪੈਸੇ ਵੀ ਨਹੀਂ ਲੈਂਦੇ ਹੈਗੇ, ਤੇ ਜਿਹੜਾ ਪੈਨ ਵਰਤਦੇ ਸੀ ਉਹ ਵੀ ਆਪਣੀ ਜੇਬ ਚੋਂ ਵਰਤਦੇ ਹੁੰਦੇ ਸੀ ਨਾ, ਤੇ ਉਹ ਵੀ ਟੱਬਰ ਨਕਾਰੇ ਗਏ ਨੇ, ਤੇ ਫਿਰ ਉਹ ਅਕਾਲੀ ਦਲ ਕਿਵੇਂ ਉੱਠ ਜੂਗਾ ਨਾ? ਇਦਾਂ ਦੇ ਬਹੁਤ ਸਾਰੇ ਨੇ ਲੋਕ ਹੈਗੇ ਨੇ। ਇਸ ਕਰਕੇ ਚਾਹੇ ਪ੍ਰੋਫੈਸਰ ਚੰਦੂਮਾਜਰਾ ਲਾਓ, ਚਾਹੇ ਸੁਖਦੇਵ ਸਿੰਘ ਢੀਂਡਸਾ ਲਾ ਦਿਓ, ਚਾਹੇ ਬੀਬੀ ਜਗੀਰ ਕੌਰ ਹੋਣੀ ਲਾ ਦਿਓ, ਚਾਹੇ ਇੱਧਰ ਵਾਲਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ, ਕੋਈ ਦੱਸ ਸਕਦੇ ਕਿ ਜਿਨ੍ਹਾਂ ਦਾ ਪਿਛੋਕੜ ਕੱਟੜ ਅਕਾਲੀ ਦਲ ਆ ਪਰ ਉਹਨਾਂ ਦੇ ਕੋਈ ਮੁੰਡਾ ਬੈਠਾ ਹੋਵੇ ਵਿੱਚ? ਨਹੀਂ, ਕੋਈ ਨਹੀਂ ਬੈਠਾ ਹੋਵੇ। ਪੀੜ੍ਹੀ ਦਰ ਪੀੜ੍ਹੀ ਚੱਲ ਰਹੀ ਹੈਗੀ ਹੈ ਨਾ ਅਕਾਲੀ ਦਲ ਦੀ। ਇਸ ਕਰਕੇ ਅਕਾਲੀ ਦਲ ਦੇ ਇਹ ਹਾਲਾਤ ਮਾੜੇ ਨੇ। ਔਰ ਜਿਹੜੇ ਗੁਨਾਹ ਕੀਤੇ ਨਹੀਂ, ਗੁਨਾਹਾਂ ਤੇ ਪਰਦਾ ਪਾਇਆ, ਉਹ ਵੀ ਆਪਣੇ ਆਪ 'ਚ ਗੁਨਾਹ ਹੁੰਦੇ। ਤੇ ਸੁਮੇਧ ਸੈਣੀ ਨੂੰ ਔਰ ਮੁਹੰਮਦ ਜ਼ਾਰ ਆਲਮ ਨੂੰ ਐਡਜਸਟ ਕਰਨਾ, ਹੁਣ ਚੰਦੂਮਾਜਰਾ ਹੁਣ ਮੰਨਦੇ ਨਾ ਜਾਂ ਬਾਕੀ ਧੜਾ ਮੰਨਦੇ, ਉਹ ਤੇ ਡਾਇਰੈਕਟ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਕਿ ਉਹਨਾਂ ਨੂੰ ਲਾਇਆ ਕਿਉਂ, ਕਿਉਂ ਨਿਯੁਕਤੀਆਂ ਦਿੱਤੀਆਂ, ਉਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਆ। ਉਹਦੇ ਸਵਾਲ ਦਾ ਹਾਲੇ ਤੱਕ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਨਹੀਂ ਕੋਈ ਜਵਾਬ ਦਿੱਤਾ ਹੈਗਾ।